ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ।
ਪ੍ਰਸ਼ਨ ਬਾਈ, ਦਿੱਤੀ ਹੋਈ ਚਾਪ A B ਦੀ ਪਰਿਧੀ ਦੇ ਬਰਾਬਰ ਰੇਖਾ ਖਿੱਚੋ। ਸਭ ਤੋਂ ਪਹਿਲਾਂ ਆਪਾਂ ਇੱਕ ਚਾਪ A B ਲੈ ਲੈਣੀ ਆ। ਫਿਰ ਆਪਾਂ A ਤੇ B ਨੂੰ ਮਿਲਾ ਕੇ ਅੱਗੇ ਵਧਾ ਦੇਣਾ। ਫਿਰ ਆਪਾਂ A ਤੇ B ਦਾ ਅੱਧ ਕਰ ਲੈਣਾ। ਅੱਧ ਕਰਨ ਵਾਸਤੇ ਆਪਾਂ ਨੇ ਅੱਧ ਤੋਂ ਵੱਧ ਪ੍ਰਕਾਰ ਖੋਲ੍ਹਣੀ ਆ। ਪਹਿਲਾਂ B ਤੇ ਰੱਖ ਕੇ ਚਾਪ ਲਾ ਲੈਂਦੇ ਆ। ਫਿਰ A ਤੇ ਰੱਖ ਕੇ ਚਾਪ ਲਗਾ ਲੈਂਦੇ ਆ। ਜਿੱਥੇ ਦੋਨੋਂ ਚਾਪਾਂ ਆਪਸ ਵਿੱਚ ਕੱਟਦੀਆਂ ਨੇ ਉੱਥੋਂ ਮਿਲਾ ਦਿੰਦੇ ਆ। ਜਿੱਥੇ ਇਹ ਅਰਧਕ ਚਾਪ ਨੂੰ ਕੱਟਦਾ ਉਸ ਬਿੰਦੂ ਦਾ ਨਾਮ ਆਪਾਂ O ਰੱਖ ਦਿੰਦੇ ਆ। ਫਿਰ ਆਪਾਂ A ਤੋਂ ਰੱਖ ਕੇ O ਜਿੰਨੀ ਪ੍ਰਕਾਰ ਖੋਲਾਂਗੇ। ਤੇ ਚਾਪ ਲਗਾਵਾਂਗੇ। ਜਿੱਥੇ ਚਾਪ A B ਰੇਖਾ ਨੂੰ ਕੱਟੂਗੀ ਉਸ ਬਿੰਦੂ ਦਾ ਨਾਮ ਆਪਾਂ E ਰੱਖ ਦੇਵਾਂਗੇ। ਫਿਰ ਆਪਾਂ A E ਜਿੰਨੀ ਪ੍ਰਕਾਰ ਖੋਲ ਕੇ E ਤੋਂ ਰੱਖ ਕੇ ਇਸੇ ਰੇਖਾ ਤੇ ਕੱਟਾਂਗੇ। ਜਿੱਥੇ ਕੱਟਦੀ ਆ ਉਸ ਦਾ ਨਾਮ ਆਪਾਂ ਰੱਖ ਦਾਂਗੇ ਬਿੰਦੂ F।
ਹੁਣ ਆਪਾਂ B ਤੇ F ਜਿਹੜੀ ਆ ਦੂਰੀ ਆ, ਇਹਦੇ ਤਿੰਨ ਹਿੱਸੇ ਕਰਾਂਗੇ। ਰੇਖਾ ਦੇ ਤਿੰਨ ਭਾਗ ਕਰਨੇ ਆਪਾਂ ਪਿਛਲੀਆਂ ਕਲਾਸਾਂ ਦੇ ਵਿੱਚ ਸਿੱਖੇ ਹੋਏ ਨੇ, ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ। ਤਿੰਨ ਹਿੱਸੇ ਕਰਨ ਦੇ ਲਈ ਅਸੀਂ ਕੋਈ ਵੀ ਇੱਕ ਟੇਢੀ ਰੇਖਾ ਲੈ ਲਵਾਂਗੇ। ਅਤੇ ਆਪਣੀ ਮਰਜ਼ੀ ਦੀ ਪ੍ਰਕਾਰ ਖੋਲ ਕੇ ਇਸ ਰੇਖਾ ਦੇ ਉੱਪਰ ਤਿੰਨ ਟਿੱਕ ਲਗਾ ਲਵਾਂਗੇ। ਇੱਕ, ਦੋ ਤੇ ਤਿੰਨ। ਜਿਹੜਾ ਤੀਸਰਾ ਟਿੱਕਾ ਉਹਨੂੰ ਅਸੀਂ F ਦੇ ਨਾਲ ਮਿਲਾ ਦੇਵਾਂਗੇ। ਤੇ ਫਿਰ ਅਸੀਂ ਸੈੱਟ ਸਕੁਅਰ ਦੀ ਮਦਦ ਦੇ ਨਾਲ ਸਮਾਨਾਂਤਰ ਰੇਖਾਵਾਂ ਖਿੱਚਾਂਗੇ। ਉਹਦੇ ਵਾਸਤੇ ਅਸੀਂ ਕੀ ਕਰਾਂਗੇ, ਜਿਹੜਾ ਸੈੱਟ ਸਕੁਅਰ ਆ ਉਹਨੂੰ ਅਸੀਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਆਹ ਵਾਲੀ ਰੇਖਾ ਟੇਢੀ ਇਹਦੇ ਨਾਲ ਬਿਲਕੁਲ ਮਿਲਾ ਲਵਾਂਗੇ। ਤੇ ਫਿਰ ਅਸੀਂ ਸੈੱਟ ਸਕੁਅਰ ਦੇ ਦੂਜੇ ਪਾਸੇ ਚਾਹੇ ਦੂਸਰਾ ਸੈੱਟ ਸਕੁਅਰ ਰੱਖ ਲਈਏ, ਚਾਹੇ ਸਕੇਲ ਰੱਖ ਲਈਏ, ਤੇ ਫਿਰ ਅਸੀਂ ਇਹਨੂੰ ਇੱਧਰ ਨੂੰ ਖਿਸਕਾਵਾਂਗੇ ਹੌਲੀ ਹੌਲੀ, ਤੇ ਜਦੋਂ ਇਹ ਕੱਟ ਤੇ ਆ ਜਾਵੇਗਾ ਤਾਂ ਇੱਥੋਂ ਅਸੀਂ ਫਿਰ ਇਸ ਨੂੰ ਇੱਕ ਰੇਖਾ ਖਿੱਚ ਦੇਵਾਂਗੇ। ਐਵੇਂ ਹੀ ਅਸੀਂ ਇੱਕ ਰੇਖਾ ਇੱਥੇ ਖਿੱਚ ਦੇਵਾਂਗੇ। ਇਸ ਤਰ੍ਹਾਂ ਜਿਹੜੀ ਸਾਡੀ ਬੀ ਐਫ ਰੇਖਾ ਇਹਦੇ ਤਿੰਨ ਇੱਕੋ ਜਿਹੇ ਭਾਗ ਹੋ ਜਾਣਗੇ। ਜਿਹੜੇ ਇਹਦੇ ਤਿੰਨ ਅਸੀਂ ਇੱਕੋ ਜਿਹੇ ਭਾਗ ਕਰੇ ਨੇ, ਉਹਨਾਂ ਭਾਗਾਂ ਦੇ ਵਿੱਚੋਂ ਇੱਕ ਭਾਗ ਅਸੀਂ ਅੱਗੇ ਫੇਰ ਕੱਟਣਾ। ਇੰਨਾ ਹਿੱਸਾ ਇੰਨੀ ਪ੍ਰਕਾਰ ਖੋਲ ਕੇ ਅਸੀਂ ਇੱਥੋਂ ਕੱਟ ਦੇਣਾ। ਤੇ ਜਿਹੜਾ ਆਹ ਵਾਲਾ ਬਿੰਦੂ ਆ, ਇਹਦਾ ਨਾਮ ਅਸੀਂ ਜੀ ਰੱਖ ਦੇਣਾ। ਹੁਣ ਜਿਹੜੀ ਸਾਡੀ ਏ ਜੀ ਰੇਖਾ A ਤੋਂ ਲੈ ਕੇ G ਤੱਕ, ਇਹਨੂੰ ਅਸੀਂ ਗਾੜੀ ਕਰ ਦਿੰਦੇ ਹਾਂ। ਬਾਕੀ ਦੀ ਰੇਖਾ ਨੂੰ ਥੋੜੀ ਜਿਹੀ ਇਨਵਰਟਡ ਕਰ ਦਿੰਦੇ ਹਾਂ। ਜਿਹੜੀ ਸਾਡੀ ਏ ਜੀ ਰੇਖਾ, ਇਹ ਜਿਹੜੀ ਸਾਡੀ ਇਹ ਚਾਪ ਆ, ਇਹਦੀ ਪਰਿਧੀ ਦੇ ਬਰਾਬਰ ਆ। ਆਹ ਜਿਹੜੀ ਚਾਪ ਆ, ਇਹਦੀ ਪਰਿਧੀ ਦੇ ਬਰਾਬਰ ਏ ਜੀ ਰੇਖਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।